ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਖ ਦੇ ਨਾਲ ਤੇ ਇਸ ਟਾਈਮ ਅਸੀਂ ਖੜੇ ਹਾਂ ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ ਦੇ ਪਿੰਡ ਬੰਗੀ ਰੁੱਗੂ, ਯਾਨੀ ਕਿ ਆਪਣੇ ਖੇਤ। ਤੇ ਆਹ ਤੁਸੀਂ ਦੇਖ ਸਕਦੇ ਹੋ ਹੜੰਬਾ ਚੱਲ ਰਿਹਾ। ਤੁਸੀਂ ਵੀ ਸੋਚ ਰਹੇ ਹੋਵੋਗੇ ਹੜੰਬਾ ਵੀ ਕਣਕ ਵੱਢ ਲਈ, ਤੂੜੀ ਬਣਾ ਲਈ ਤੇ ਹੜੰਬਾ ਕਿਸ ਕੰਮ ਲਈ? ਤੇ ਤੁਹਾਨੂੰ ਸਾਰਾ ਦੱਸਾਂਗੇ ਹੜੰਬਾ ਕਿਸ ਕੰਮ ਲਈ ਹੈ। ਤੇ ਆਪਣੇ ਕਿਸਾਨ ਭਰਾ ਨੇ, ਕਿਸਾਨ ਮਿੱਤਰ ਨੇ ਨਵਾਂ ਕੰਮ ਸਟਾਰਟ ਕੀਤਾ ਹੈ। ਤੇ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਤਾਂ ਜੋ ਚਾਰ ਪੈਸੇ ਵੀਰ ਨੂੰ ਵੀ ਬਣ ਜਾਣ। ਤੇ ਕੰਮ ਇਹ ਵੀ ਜਿਹੜੀ ਆਪਾਂ ਕਣਕ ਮਸ਼ੀਨ ਕੱਢਦੀ ਹੈ, ਮਿੱਟੀ ਵਾਲੀ ਕਣਕ ਨਾ, ਉਹਦੀ ਸਫਾਈ ਲਈ ਇਹਨਾਂ ਨੇ ਹੜੰਬਾ ਤਿਆਰ ਕੀਤਾ। ਸਾਰੀ ਗੱਲਬਾਤ ਵੀ ਕਰਾਵਾਂਗੇ। ਪਹਿਲਾਂ ਦਿਖਾਉਣੇ ਆ ਤੁਹਾਨੂੰ ਕਿਵੇਂ ਇਹ ਕੱਢਦਾ ਕਣਕ। ਆਹ ਦੇਖੋ ਕਣਕ ਦੀ ਸਫਾਈ ਦੇਖੋ, ਆ ਜਿਵੇਂ ਮਸ਼ੀਨ, ਵੱਡੀ ਮਸ਼ੀਨ ਕਣਕ ਕੱਢਦੀ ਉਵੇਂ ਕੱਢਦਾ ਕਣਕ। ਤੇ ਉਧਰ ਨਿਕਲਦਾ ਧੂੜ ਤੱਪਾ ਤੇ ਇਧਰ ਚੱਲੀ ਜਾਂਦਾ ਸਾਡੇ ਵਾਲਾ ਸ਼ੋਰ ਲੱਗਿਆ, ਕਹਿੰਦਾ ਮੈਂ ਇਕੱਲਾ ਹੀ ਪਾਈ ਜਾਊਂ ਕਣਕ। ਇਹ ਹੈ ਪੰਜਾਬ ਸਿਆਂ ਦਾ ਓਨਰ। ਤੁਹਾਨੂੰ ਉਧਰ ਵੀ ਦਿਖਾਉਣੇ ਆਪਾਂ। ਤੇ ਇੱਧਰ ਕੱਢਦਾ ਜੀ ਇਹ ਧੂੜ ਮਿੱਟੀ। ਆਹ ਦੇਖੋ ਸਾਰੀ ਮਿੱਟੀ ਇਹਦੇ ਵਿੱਚ ਹੀ ਕੱਢਦਾ ਬਾਹਰ, ਤੁਸੀਂ ਦੇਖ ਸਕਦੇ ਹੋ। ਤੇ ਦਾਣਾ ਕੱਲਾ ਕੱਲਾ ਸਾਫ਼ ਕਰਦਾ, ਕੁੰਡੀਆਂ ਉਹਦੇ ਪਿੱਛੇ ਕੱਢੀ ਜਾਂਦਾ। ਤੇ ਆਹ ਚੱਲਦੇ ਆ ਝਾਰਨੇ, ਇਧਰੋਂ ਕਣਕ ਐ ਜਾਂਦੀ ਹੈ। ਤੇ ਸਫਾਈ ਵਧੀਆ ਕਰ ਦਿੰਦਾ। ਜਿਹੜੀ ਆਪਾਂ ਮਿੱਟੀ ਧੋਣੇ ਆ, ਧੋਣ ਚ ਕਣਕ ਅੱਧੀ ਬਹਿ ਜਾਂਦੀ ਆ, ਟਾਈਮ ਵੀ ਵੱਧ ਲੱਗਦਾ। ਤੇ ਆਹ ਉੱਡਦੀ ਆ ਸਾਰੀ ਧੂੜ। ਤੇ ਬਾਈ ਨਾਲ ਵੀ ਗੱਲ ਕਰਾਵਾਂਗੇ, ਬਾਈ ਦਾ ਪਿੰਡ ਵੀ ਦੱਸਾਂਗੇ। ਹਾਂਜੀ, ਆਪਣੇ ਕੋਲ ਜਿਹੜੇ ਵੀਰ ਆਏ ਆ ਹੜੰਬੀ ਲੈ ਕੇ ਤੇ ਕਣਕ ਸਾਫ਼ ਕਰਨ, ਉਹਨਾਂ ਨਾਲ ਗੱਲਬਾਤ ਕਰਾਉਣੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ ਆਪਣਾ?
ਸਿਕੰਦਰ ਰਾਮ ਜੀ, ਪਿੰਡ ਪੱਕਾ ਕਲਾਂ।
ਪੰਚਾਇਤ ਮੈਂਬਰ ਜੋ ਆ ਬੀਏ ਕਰਨ ਵਾਲੇ ਆਏ ਆ। ਇਹ ਗ੍ਰਾਈਂਡ ਵੀ ਕਰਦੀ ਹੈ।
ਅੱਛਾ ਜੀ।
ਬੀ ਵੀ ਬਣਾਉਂਦੀ ਹੈ। ਮਿੱਟੀ ਵਾਲੀ ਕਣਕ ਕੱਢਦੀ ਹੈ।
ਤੇ ਇਹ ਇਹ ਜਿਹੜੀ ਕਣਕ ਹੈ, ਆਪਾਂ ਕਿਹੜੀ ਕਣਕ ਸਾਫ਼ ਕਰਦੀ ਹੈ ਇਹ?
ਇਹ ਕੋਈ ਕਣਕ ਹੀ ਹੋਵੇ, ਉਹ ਹੀ ਸਾਫ਼ ਕਰ ਦਿੰਦੀ ਹੈ।
ਜਿਵੇਂ ਆਪਾਂ ਹੁਣ ਅੱਜ ਕੱਲ ਮਸ਼ੀਨਾਂ ਤੂੜੀ ਵਾਲੀਆਂ ਚੱਲੀਆਂ ਹਨਾ, ਉਹਨਾਂ ਨਾਲ ਕਣਕ ਆਉਂਦੀ ਹੈ, ਉਹਨੂੰ ਜ਼ਿਆਦਾ ਸਾਫ਼ ਕਰਦੀ ਹੈ ਇਹ।
ਹਾਂ, ਉਹਨੂੰ ਜਮਾਂ ਫੁੱਟ ਬਟਾ ਫੁੱਟ ਸਾਫ਼ ਕਰੂ, ਕੋਈ ਡਲੀ ਡੱਪਾ ਨਹੀਂ, ਕੁਛ ਨਹੀਂ ਕਰਦੀ।
ਠੀਕ ਹੈ। ਪੱਕਾ ਪਿੰਡ ਆਪਣਾ?
ਪਿੰਡ ਪੱਕਾ ਕਲਾਂ।
ਤੇ ਤੇਰਾ ਨਾਂ ਕੀ ਆ ਬੱਚੀ?
ਆਪਣਾ ਨਾਂ ਜੀ ਬਿੰਦਰ ਹੈ ਜੀ।
ਅੱਛਾ, ਕਿਹੜਾ ਪਿੰਡ ਆ?
ਬਿੰਦਰ ਸਿੰਘ। ਪਿੰਡ ਢਿੱਲਵਾਂ ਜੀ, ਬਰਨਾਲਾ ਜ਼ਿਲ੍ਹਾ।
ਠੀਕ ਹੈ। ਤੇ ਨਾਲ ਹੀ ਹੁੰਨਾ ਫਿਰ ਬਾਈ ਦੇ ਹੈਂ?
ਤੇ ਹਾਂਜੀ ਹਾਂ, ਨਾਲ ਹੀ ਹੋਣਾ। ਇੱਥੇ ਆਏ ਵੇ ਆ, ਮਾਸੜ ਆ ਇਹ, ਮਾਸੜ ਲੱਗਦਾ ਆਪਣਾ।
ਚਲੋ ਠੀਕ ਹੈ, ਠੀਕ ਹੈ।
ਇੱਥੇ ਆਏ ਹੋਏ ਸੀ, ਕਹਿੰਦੇ ਉੱਧਰ ਆਪਣੇ ਏਰੀਏ 'ਤੇ ਜ਼ਿਆਦਾ ਸੀਗੀਆਂ ਹੜੰਬੀਆਂ, ਤੇ ਇਸੇ ਕਰਕੇ ਮੈਂ ਕਿਹਾ ਚੱਲ ਇੱਧਰ ਵੀ ਕੰਮ ਚਲਾ ਕੇ ਦੇਖ ਲੈਂਦੇ ਆ।
ਹਾਂ,
ਕੰਮ ਆਪਣਾ ਵਧੀਆ ਚੱਲ ਰਿਹਾ ਹੈਗਾ।
ਅੱਛਾ,
ਕੋਈ ਵੀ ਮਿੱਟੀ ਘੱਟੇ ਵਾਲੀ ਆਉਂਦੀ ਆ, ਅਹ ਕਣਕ ਅਹ ਕੁੰਡੀਦਾਰ ਆ ਜਾਂ ਮਿੱਟੀ ਵਾਲੀ ਆ, ਉਹ ਸਾਰੀ ਸਾਫ਼ ਕਰ ਦਿੰਦੀ ਆ, ਕਣਕ ਅਲੱਗ ਕਰ ਦਿੰਦੀ ਆ।
ਹਾਂ,
ਉਹਦੇ ਬਾਅਦ ਉਹਦੇ ਉਹ ਦੂਜੇ ਪਾਸੇ
ਜਾਣੀ ਕਿ ਕੁੱਲ ਮਿਲਾ ਕੇ ਜਿਹੜਾ ਪਹਿਲਾਂ ਧੋਣ ਵਾਲਾ ਕੰਮ ਸੀਗਾ ਉਹ ਖਤਮ ਕਰਤਾ ਹਨਾ।
ਉਹ ਖਤਮ ਕਰਤਾ। ਹਾਂਜੀ,
ਅੱਛਾ, ਤੇ ਕੀ ਆ ਲੋਕ ਕਢਾਉਂਦੇ ਆ ਵਧੀਆ?
ਪੂਰਾ ਵਧੀਆ।
ਹਾਂਜੀ ਦੋਸਤੋ, ਕਿਵੇਂ ਲੱਗਿਆ ਕੰਮ ਵੀਰਾਂ ਦਾ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਇੱਕ ਗਰੀਬ ਕਿਸਾਨ ਆ ਜਿਹਨੇ ਆਪਦਾ ਕਿੱਤਾ ਤੋਰਿਆ ਤੇ ਉਹਨਾਂ ਨੂੰ ਕੰਮ ਮਿਲ ਸਕੇ ਵੱਧ ਤੋਂ ਵੱਧ। ਤੇ ਘੰਟਿਆਂ ਦਾ ਕੰਮ ਮਿੰਟਾਂ 'ਚ ਕਰ ਦਿੰਦੇ ਆ। ਹੁਣ ਇਹ ਤੇ ਕਿੰਨੇ ਦਿਨ ਲੱਗਣੇ ਸੀਗੇ, ਇਹਨੂੰ ਧੋਣੀ ਸੀਗੀ, ਸੁਕਾਉਣੀ ਸੀਗੀ, ਤੇ ਇਹਨਾਂ ਨੇ ਮਿੰਟਾਂ ਸਕਿੰਟਾਂ 'ਚ ਸਾਡਾ ਕੰਮ ਕਰਤਾ। ਸਾਨੂੰ ਤਾਂ ਬਹੁਤ ਵਧੀਆ ਲੱਗਿਆ। ਜੇ ਕਿਸੇ ਨੇ ਕਰਾਉਣਾ ਹੋਵੇ ਕੰਮ ਤਾਂ ਨੰਬਰ ਦਿੱਤੇ ਹੋਏ ਆ ਸਕਰੀਨ ਤੇ, ਤੁਸੀਂ ਵੀ ਇਹਨਾਂ ਤੋਂ ਆਪਣਾ ਕੰਮ ਕਰਾ ਸਕਦੇ ਹੋ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਗੇ ਤੋਂ ਇਦਾਂ ਦੇ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਧੰਨਵਾਦ।